ਅਸੀਂ ਰੇਲ ਦੀ ਲੀ ਤੇ ਖੜੇ ਆਂ ਕਿਉਂ ਖੜਨਾ ਪਿਆ ਬੇਨਤੀ ਕਰਦੇ ਆ ਮੇਰਾ ਵੀ ਇਸ ਗੱਲ ਨੂੰ ਸਾਡੇ ਨੂੰ ਘਰ ਘਰ ਪਹੁੰਚਾ ਦਿਓ ਇੰਨਾ ਸਾਂਝਾ ਕਰ ਦਿਓ ਹਰ ਪੰਜਾਬੀ ਤੱਕ ਚਾਹੇ ਵਿਦੇਸ਼ਾਂ 'ਚ ਬੈਠਾ ਚਾਹੇ ਪੰਜਾਬ ਬੈਠਾ ਚਾਹੇ ਲਹਿੰਦੇ ਪੰਜਾਬ ਬੈਠਾ ਚਾਹੇ ਚੜ੍ਹਦੇ ਪੰਜਾਬ ਬੈਠਾ ਜਾਂ ਹਰਿਆਣਾ 'ਚ ਬੈਠਾ ਚਾਹੇ ਉਹ ਸਾਡੇ ਹਰਿਆਣਵੀ ਭਰਾ ਚਾਹੇ ਸਾਡੇ ਰਾਜਸਥਾਨ ਵਾਲੇ ਭਰਾ ਚਾਹੇ ਯੂਪੀ ਵਾਲੇ ਭਰਾ ਹਰ ਘਰ ਤੱਕ ਮੇਰੀ ਗੱਲ ਪਹੁੰਚਣੀ ਚਾਹੀਦੀ ਗੱਲ ਬਹੁਤ ਜ਼ਰੂਰੀ ਹੈ ਬਾਈ ਰੇਲ ਦਿੱਲੀ ਦੇ ਤਾਂ ਖੜਿਆ ਰੇਲ ਦਿੱਲੀ ਦੇ ਬਿਲਕੁਲ ਨਾਲ ਪਿੱਛੇ ਜ਼ਮੀਨ ਦਿਖਦੀ ਆ ਤੁਹਾਨੂੰ ਆ ਜ਼ਮੀਨ ਦੇਖ ਲਓ ਬਾਈ ਜ਼ੂਮ ਕਰਦੀ ਪਿੰਡ ਮਾਈਸਰਖਾਨਾ ਮਾਈਸਰਖਾਨਾ ਪਿੰਡਾ ਜ਼ਿਲ੍ਹਾ ਬਠਿੰਡੇ ਦਾ ਜਿੱਥੇ ਕਿਸੇ ਕੰਪਨੀ ਨੇ ਬਾਹਰਲੀ ਨੇ ਆ ਕੇ ਘਟੋ ਘੱਟ ਨੇ 100 ਕਲਾ ਜ਼ਮੀਨ ਇਕੱਠੀ ਖਰੀਦਣੀ ਆ ਇੱਥੇ ਤੇ ਉਹ ਜ਼ਮੀਨ ਦਾ ਰੇਟ ਆ ਉਹਨਾਂ ਨੇ 60 ਲੱਖ ਰੁਪਇਆ ਲਾਉਣਾ ਸ਼ੁਰੂ ਕਰਤਾ ਕਾਰਨ ਕੀ ਹੈ ਸਮਝੋ ਵੱਡੀਆਂ-ਵੱਡੀਆਂ ਬਾਹਰਲੀਆਂ ਕੰਪਨੀਆਂ ਆ ਕੇ ਜਾਂ ਵੱਡੇ-ਵੱਡੇ ਘਰਾਣੇ ਆ ਕੇ ਦੋ ਥਾਵਾਂ ਤੇ ਇਸ ਵੇਲੇ ਜ਼ਮੀਨ ਲੈ ਰਹੇ ਆ ਖਰੀਦ ਰਹੇ ਆ ਇੱਕ ਰੇਲ ਦੀਆਂ ਲੀਹਾਂ ਦੇ ਨਾਲ ਤੇ ਦੂਜਾ ਹਾਈਵੇ ਦੇ ਨਾਲ ਉਹਦਾ ਕਾਰਨ ਬੜਾ ਸਾਫ਼ ਆ 28 ਤੱਕ 228 ਤੱਕ ਜਦੋਂ ਇਹ ਲੰਘੇ ਵਪਾਰ ਲਈ ਖੁੱਲ ਜਾਣੇ ਆ ਜਿਹੜੇ ਹਾਈਵੇ ਬਣ ਗਏ ਪੰਜਾਬ ਦੇ ਵਿੱਚ 28 ਤੱਕ ਜਾਂਦਿਆਂ ਜਾਂਦਿਆਂ ਜਦੋਂ ਸਾਰਾ ਇਹ ਲਾਇਕੇ ਚੀਨ ਤੋਂ ਯੂਰਪ ਤੱਕ ਵਪਾਰ ਖੁੱਲ ਗਿਆ ਅਰਬ ਤੱਕ ਵਪਾਰ ਖੁੱਲ ਗਿਆ ਸਾਰਾ ਏਸ਼ੀਆ ਯੂਰਪ ਇਕੱਠਾ ਹੋ ਗਿਆ ਅਮਰੀਕਾ ਅਫਰੀਕਾ ਤੱਕ ਸੜਕਾਂਾਂ ਨਾਲ ਹੀ ਵਪਾਰ ਸ਼ੁਰੂ ਹੋ ਗਿਆ ਓਏ ਪੰਜਾਬ ਦੇ ਲੋਕੋ ਓਏ ਆ ਖਿੱਤੇ ਤੇ ਜਿੰਨਾ ਵੀ ਆ ਸਾਰੇ ਖਿੱਤੇ ਦਾ ਮੈਂ ਜ਼ਿਕਰ ਕੀਤਾ ਇੱਥੇ ਇੱਕ ਮਰਲਾ ਵੀ ਥਾਂ ਕਿਸੇ ਵੀ ਕੀਮਤ ਤੇ ਮਿਲਣਾ ਨਹੀਂ ਓਏ ਮਿਲਣਾ ਨਹੀਂ ਹੱਥ ਤਾਂ ਬੰਦਿਆਂ ਓਏ ਜ਼ਮੀਨਾਂ ਨਾਲ ਛੋਡੀ ਸਰਦਾਰੀ ਹੈ ਇਹ ਧਰਤੀ ਨਾਲ ਛੋਡੀ ਹੋਣ ਦਾ ਛੋਡੀ ਸੱਭਿਆਤਾ ਛੋਡੀ ਵਿਰਾਸਤ ਦਾ ਹੈ ਸੋਦਾ ਵਜੂਦ ਧਰਤੀ ਕਰਕੇ ਹੋਣਾ ਤੇ ਐਸ ਧਰਤੀ ਕਰਕੇ ਐ ਇਸੇ ਕਰਕੇ ਗੁਰਨਾਨਕ ਪਾਤਸ਼ਾਹ ਨੇ ਕਿਹਾ ਸੀ ਉੱਤਮ ਖੇਤੀ ਮਦਮ ਵਪਾਰ ਨਖਿੱਧ ਚੱਕਰੀ ਦੀ ਗੱਲ ਕੀਤੀ ਸੀ ਅਸੀਂ ਨਹੀਂ ਸਮਝ ਰਹੇ ਓਏ ਨਹੀਂ ਸਮਝ ਰਹੇ ਯਾਦ ਰੱਖਿਓ ਚਾਹੇ ਪੰਜਾਬ ਬੋਰੀਆਂ 100 ਬੋਰੀਆਂ ਆਪਣੀਆਂ ਜ਼ਮੀਨਾਂ ਦਾ ਤੁਸੀਂ ਅਰਬਾਂ ਰੁਪਇਆ ਵਟ ਕੇ ਸਾਨੂੰ ਇੱਕ ਅਰਬ 100-100 ਕਰੋੜ ਰੁਪਇਆ ਵਿਕਲੇ ਦੀ ਕੀਮਤ ਦੇਣ ਨੂੰ ਤਿਆਰ ਹੋ ਜਾਣਗੇ ਅਰਬਾਂ ਰੁਪਇਆ ਵਟ ਕੇ ਬੈਂਕਾਂ ਭਰ ਦਿਓ ਉਹ ਬੈਂਕਾਂ ਚ ਪੈਸਾ ਪਿਆ ਪਿਆ ਸਵਾਹ ਹੋ ਜਾਣਾ ਓਏ ਪੈਸੇ ਦੀ ਕੀਮਤ ਦਿਨੋਂ ਦਿਨ ਘਟਦੀ ਆ ਦਿਨੋਂ ਦਿਨ ਘਟਦੀ ਤੁਰੀ ਜਾਂਦੀ ਆ ਪੈਸੇ ਦੀ ਕੀਮਤ ਉਹ ਕਾਗਜ਼ ਦੀ ਕੋਈ ਕੀਮਤ ਨਹੀਂ ਸੋੜਿਆ ਧਰਤੀ ਦੀ ਸੋੜੀ ਜ਼ਮੀਨ ਦੀ ਕੀ ਦਿਨੋਂ ਦਿਨ ਵਧਦੀ ਆ ਸ਼ਾਲਾ ਮਾਰਦੀ ਵਧਦੀ ਆ ਦੁਨੀਆ ਤੇ ਕੋਈ ਕਿਸੇ ਵੀ ਚੀਜ਼ ਦੀ ਇੰਨੀ ਕੀਮਤ ਅਨੀ ਤੇਜ਼ੀ ਨਾਲ ਨਹੀਂ ਵਧ ਰਹੀ ਜਿੰਨੀ ਤੇਜ਼ੀ ਨਾਲ ਸੋੜੀ ਧਰਤੀ ਸੋੜੀ ਜ਼ਮੀਨ ਦੀ ਕੀਮਤ ਵਧ ਰਹੀ ਆ ਅ ਨਰੂਆਣੇ ਬਈ ਹੁਣ ਨਰੂਆਣੇ ਤੁਹਾਨੂੰ ਅਸੀਂ ਦਿਖਾ ਕੇ ਆਏ ਆ ਵਿੱਕੇ ਮੈਂ 6 ਮਹੀਨਿਆਂ ਦੇ ਵਿੱਚ ਜਿਹੜੀ ਜ਼ਮੀਨੇ ਕਰੋੜ ਨੂੰ ਵਿਕੀ 6 ਮਹੀਨਿਆਂ ਬਾਅਦ 2 ਕਰੋੜ ਦੇ ਨੂੰ ਤਿਆਰ ਹੋ ਗਏ 2 ਕਰੋੜ ਛੱਡੋ ਮੈਂ ਬਾਰ ਬਾਰ ਕਹਿਣਾ ਉਸ ਨੂੰ ਬਰਾਬਰ ਮਿੱਟੀ ਤੋਲ ਦੇਣਗੇ ਧਰਤੀ ਸੋਡੀ ਲੈਣ ਦੀ ਖਾਤਰ ਓਏ ਉਹ ਕਾਲੇ ਕਾਨੂੰਨ ਲਿਆਂਦੇ ਸੋਡੀ ਧਰਤੀ ਖਾਣ ਦੀ ਖਾਤਰ ਆ ਕਿਉਂ ਬਾਪੂ ਜਗੀਰ ਸਿੰਘ ਢੱਲੇਵਾਲ ਸੋਡੀਆ ਜ਼ਮੀਨ ਸੋਡੀ ਧਰਤੀ ਬਚਾਉਣ ਦੀ ਖਾਤਰ ਮਰਨ ਵਰਤੇ ਬੈਠਾ ਕੀ ਲੋੜ ਪਈ ਆ ਉਹਨੂੰ ਸੋ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੰਜਾਬੀਆਂ ਨੂੰ ਮੈਂ ਥੋੜੀ ਕਿਸੇ ਤਰ੍ਹਾਂ ਲੈਣਾ ਮੈਂ ਸੋਡੀਆ ਜ਼ਮੀਨਾਂ ਦੀ ਕਮਾਈ ਖਾਣੀ ਆ ਮੈਨੂੰ ਪਤਾ ਵੀ ਜੇ ਅਸੀਂ ਪੰਜਾਬ ਬਚਾਉਣਾ ਹੈ ਤਾਂ ਜ਼ਮੀਨਾਂ ਬਚਾਉਣੀਆਂ ਪੈਣੀਆਂ ਨੇ ਹੱਥ ਬੰਨ ਕੇ ਬੇਨਤੀ ਕਰਦਾ 4 ਸਾਲ ਖੜ੍ਹ ਜੋ ਉਦੋਂ ਬਾਅਦ ਐ ਸਾਰੀ ਵੇਚ ਦਿਓ 28 ਤੱਕ ਖੜ੍ਹ ਜੋ ਵਿਸ਼ੇਪਾਰ ਸੰਸਾਰੇ ਡਬਲਯੂਟੀ ਉਰੇ ਸਮਝੌਤੇ ਹੋਏ ਨੇ ਗਾਡ ਦੇ ਸਮਝੌਤੇ ਹੋਇਆ ਉਹਨਾਂ ਮੁਤਾਬਕੇ ਸਾਰੀ ਦੁਨੀਆ ਦੇ ਵਿੱਚ ਛੜਕੀ ਆਵਾਜ਼ਾਂ ਇਹ ਰਹੀ ਵਪਾਰ ਹੋਣਾ ਹੁਣ ਤੁਸੀਂ ਕਹੋਗੇ 100 100 200 ਕਿੱਲਾ ਸੜਕਾਂ ਦੇ ਨਾਲ ਹਾਈਵੇ ਦੇ ਉੱਤੇ ਰੇਲ ਗੱਡੀਆਂ ਲੀਹਾਂ ਦੇ ਉੱਤੇ 100 100 ਕਿੱਲਾ ਇਕੱਠੇ ਕਿਉਂ ਲੈਂਦੇ ਆ ਇਹਨਾਂ ਨੇ ਡੰਪ ਬਣਾ ਲੈਨੇ ਆ ਜਿਹੜਾ ਵੀ ਮਾਲ ਕੋਈ ਆਊਗਾ ਸਮਾਨ ਇੱਥੇ ਆਊਗਾ ਸਾਰਾ ਇਹਨਾਂ ਦੇ ਵਿੱਚ ਇਹਨਾਂ ਡੰਪ ਬਣਾ ਕੇ ਵੱਡੀਆਂ-ਵੱਡੀਆਂ ਇਮਾਰਤਾਂ ਪਾ ਕੇ ਇੱਥੇ ਸਟੋਰ ਕਰਿਆ ਕਰਨਗੇ ਜਮ੍ਹਾਂ ਕਰਿਆ ਕਰਨਗੇ ਤੇ ਉੱਥੋਂ ਬਾਗਾ ਬਾਰਡਰ ਟਾਰੀ ਬਾਰਡਰ ਸੈਨਲਾ ਬਾਰਡਰ ਰਾਹੀਂ ਅੱਗੇ ਸਾਰਾ ਇੱਥੇ ਇਹ ਮਾਲ ਜਾਣਾ ਹੈ ਵੱਡੇ-ਵੱਡੇ ਵਪਾਰੀ ਗੁਜਰਾਤ ਦੇ ਦਿੱਲੀ ਦੇ ਬੰਗਾਲ ਦੇ ਬਿਹਾਰ ਦੇ ਮੈਂ ਕਹਿੰਦਾ ਹਰ ਥਾਂ ਦੇ ਇੱਥੇ ਵੱਡੇ-ਵੱਡੇ ਘਰਾਣੇ ਆ ਕੇ ਪੂਰਾ ਜੋਰ ਲੱਗਿਆ ਪਿਆ ਵੀ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਧਰਤੀ ਜਮੀਨ ਮਿਲਦੀ ਆ ਤਾਂ ਲੈ ਲੋ ਕਿਉਂਕਿ ਇੱਕੋ ਇੱਕ ਰਾਹ ਪੂਰੇ ਭਾਰਤ ਦੇ ਕੋਲੇ ਸੜਕੀ ਆਵਾਜ਼ਾਂ ਦਹੀਂ ਉਹ ਪੰਜਾਬ ਹੈ ਤਾਂ ਤੁਹਾਨੂੰ ਬੇਨਤੀ ਕਰਦਿਆਂ ਭਾਈ ਆਪਣੀਆਂ ਜ਼ਮੀਨਾਂ ਕਿਸੇ ਕੀਮਤੇ ਨਾ ਵੇਚੋ ਨਾ ਵੇਚੋ ਹੱਥ ਬਣਾ ਲਓ ਕੁਸਤਾਵੋਗੇ ਬਾਹਰਲੇ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਓਏ ਉੱਥੇ ਕਮਾਈਆਂ ਕਰਕੇ ਜ਼ਮੀਨਾਂ ਲੈ ਲਓ ਆ ਕੇ ਇੱਥੇ ਜ਼ਮੀਨਾਂ ਲੈ ਲਓ ਜਿਹੜੀ ਜ਼ਮੀਨ ਤੁਸੀਂ ਅੱਜ ਕਿੱਲਾ ਵੇਚ ਕੇ ਜਾਂਦੇ ਹੋ ਅੱਧਾ ਕਿੱਲਾ ਵੇਚ ਕੇ ਜਾਂਦੇ ਆ ਚਲ ਚਾਰ ਪੀੜੀਆਂ ਉੱਥੇ ਕਮਾਈ ਕਰ ਲਓ ਚਾਰ ਪੀੜੀਆਂ ਉਹ ਇੱਥੇ ਇੱਕ ਮਰਲਾ ਵੀ ਨਹੀਂ ਉਹ ਇੱਥੇ ਆ ਕੇ ਮੁੜ ਕੇ ਲਈ ਜਾਣੀ ਇਹ ਲਈ ਨਹੀਂ ਜਾਣੀ ਜਿਵੇਂ ਸਾਡੇ ਕੋਲ ਬਾਈ ਪੰਜਾਬ ਤੋਂ ਜ਼ਮੀਨ ਕੱਢਦੇ ਹੋ ਡੰਕਰ ਬੱਸਾ ਸਾਰਾ ਕੁਝ ਹੀ ਖਤਮ ਲੰਗਰ ਤੋਂ ਲੈ ਕੇ ਰਹਿਣਾ ਕੀ ਹੈ ਬੱਲੇ ਉਹ ਆਪਾਂ ਲੜੇ ਤਾਂ ਜੰਗਾਂ ਤਾਂ ਕੀਤੀਆਂ ਘੱਲੂ ਘਾਰੇ ਤਾਂ ਝੱਲੇ ਆਪਾਂ ਖੂਨ ਤਾਂ ਡੋਲਿਆ ਕਿਉਂਕਿ ਆਪਾਂ ਇਹ ਧਰਤੀ ਦੇ ਮਾਲਕ ਸੀ ਜਿਹੜੀ ਧਰਤੀ ਖਾਤਰ ਜਿਹੜੀ ਧਰਤੀ ਦਾ ਮਾਲਕ ਸਾਨੂੰ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਧਰਤੀ ਖਾਤਰ ਉਹ ਹਜ਼ਾਰਾਂ ਲੱਖਾਂ ਸਿਰ ਲਾਏ ਹਜ਼ਾਰਾਂ ਮਣਾ ਮੂਹਾਂ ਖੂਨ ਡੋਲਿਆ ਧਰਤੀ ਦੀ ਖਾਤਰ ਅਸੀਂ ਲੜਦੇ ਆ ਸਦੀਆਂ ਤੋਂ ਲੈ ਕੇ ਬੱਚੇ ਤੱਕ ਦਵਾਨ ਕਰਾਤੇ ਉਹ ਧਰਤੀ ਵੇਚ ਕੇ ਪਾ ਚੱਲੇ ਆ ਮਾਂ ਨੂੰ ਕੌਣ ਵੇਚਦਾ ਹੁੰਦਾ ਮਾਂ ਨੂੰ ਕੋਈ ਵੇਚਦਾ ਮਾਂ ਧਰਤੀ ਘਰਵਾਨੀ ਵੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਓਏ ਮਾਂ ਨੇ ਸਾਨੂੰ ਸਦੀਆਂ ਤੋਂ ਲੈ ਕੇ ਪਾਲਿਆ ਸਾਡੇ ਬਜ਼ੁਰਗਾਂ ਪੁਰਖਾਂ ਦਾਦਿਆਂ ਪਰਦਾਦਾਂ ਤੋਂ ਲੈ ਕੇ ਪਾਲਦੀ ਆਈ ਹੈ ਓਏ ਅੱਜ ਮਾਂ ਨੂੰ ਵੇਚ ਤੁਰਿਆ ਯਾਰ ਚੰਦ ਪੈਸਿਆਂ ਪਿੱਛੇ ਉਹ ਕੀ ਕਰ ਲੋਗੇ ਪੈਸੇ ਕੋਠੀ ਪਾ ਲੋਗੇ ਵੱਡੀ ਗੱਡੀ ਲੈ ਲੋਗੇ ਵੱਡਾ ਟਰੈਕਟਰ ਲੈ ਲੋਗੇ ਉਹ ਕਿਸੇ ਕੋਠੀਆਂ ਕਾਰਾਂ ਨੇ ਟਰੈਕਟਰਾਂ ਨੇ ਉਹ ਕਮਾਈ ਨਹੀਂ ਉਹ ਦੇਣੀ ਉਹ ਰੋਟੀ ਨਹੀਂ ਉਹ ਖਮਾਉਣੀ ਉਹ ਸੋਲ ਅੱਧਾ ਕਿਲਾ ਵੀ ਹੋਣਾ ਅੱਧਾ ਕਿਲਾ ਵੀ ਭੁੱਖੇ ਨਹੀਂ ਮਰਦੇ ਕਰੋਨਾ ਆਇਆ ਦੁਨੀਆ ਦਾ ਕੁੱਲ ਕਾਰੋਬਾਰ ਇੰਡਸਟਰੀਆਂ ਖੜ ਗਈਆਂ ਕਾਰਖਾਨੇ ਖੜ ਗਏ ਮਸ਼ੀਨਰੀ ਖੜ ਗਈ ਲੋਕ ਘਰਾਂ 'ਚ ਵੜ ਗਏ ਖੇਤੀਬਾੜੀ ਰੁਕੀ ਜ਼ਮੀਨ ਦਾ ਕਾਰੋਬਾਰ ਨਹੀਂ ਰੁਕਾ ਕਿਉਂ ਕਿਉਂਕਿ ਰੋਟੀ ਖਾਣ ਲਈ ਅਨਾਜ ਪੈਦਾ ਹੋਣਾ ਹੈ ਅਨਾਜ ਜ਼ਮੀਨ ਤੋਂ ਪੈਦਾ ਹੋਣਾ ਹੈ ਬਿਲਗਤ ਸਵਰਗਿਆ ਨਮਸਕ ਵਰਗਿਆਂ ਨੇ 25 25 30 ਦੀ ਲੱਖ ਏਕੜ ਪੈਲੀਆਂ ਖਰੀਦੀਆਂ ਪੂਰੀ ਦੁਨੀਆ 'ਚ ਉਹਨਾਂ ਲੋਕਾਂ ਵਾਨੀਆਂ ਦਾਨੀਆਂ ਨੇ ਆਪਣੇ ਪੈਸੇ ਕਾਰਖਾਨਿਆਂ 'ਚੋਂ ਕੱਢ ਕੇ ਹੋਰ ਵਾਰ 'ਚੋਂ ਕੱਢ ਕੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਉਹ ਰੱਬ ਦਾ ਬਾਸਤਾ ਤੁਹਾਨੂੰ ਬੇਨਤੀ ਕਰਦਾ ਮੈਂ ਫਿਰ ਅਪੀਲ ਕਰਦਾ ਆਖੇ ਲੱਗ ਜਾਓ ਜਿੰਨੀਆਂ ਗੱਲਾਂ ਮੈਂ ਤੁਹਾਨੂੰ ਕਈਆਂ ਨੇ ਮੈਂ 12 'ਚ ਕਿਹਾ ਸੀ 212 'ਚ ਕਿ ਥੋੜਾ ਪਾਣੀ ਮੁੱਕੂਗਾ ਓਏ ਡੇਡਲਾਈਨ ਦੇਤੀ ਡੈਡਲਾਈਨ ਪੰਜਾਬ ਲਈ 2039 ਤੱਕ ਪੰਜਾਬ ਕੋਲੇ ਪਾਣੀ ਆ ਮੈਂ ਕਹਾਂ 39 ਨਹੀਂ ਸੋਡਾ ਪਾਣੀ 30 32 ਤੱਕ ਜਾਂਦੇ ਪੰਜਾਬ ਦਾ ਪਾਣੀ ਮੁੱਕ ਜਾਣਾ ਸਾਂਭ ਲੋ ਦਰਿਆਵਾਂ ਦੇ ਪਾਣੀਆਂ ਯਾਰ ਪਾਤੀ ਸੋਡੀਆਂ ਧਰਤੀ ਹੇਠਾਂ ਜਹਰਾਂ ਪਾਤੀਆਂ ਸਾਂਭ ਲੋ ਦੇਖੋ ਜਾ ਕੇ ਪਾਣੀ ਦੀ ਕੀਮਤ ਰਾਜਸਥਾਨ ਚ ਦੇਖੋ ਜਾ ਇਹ ਕਰਨਾਟਕ ਵਾਲੇ ਪਾਸੇ ਪਾਣੀ ਦੀ ਕੀਮਤ ਕਿ ਪਾਣੀ ਦੀ ਕੀਮਤ ਕੀ ਆ ਸੋ ਧਰਤੀ ਦੇ ਪਾਣੀ ਆਪਣੇ ਬਚਾ ਲੋ ਸੋਡੀਆਂ ਨਸਲਾਂ ਦਾ ਹੈ ਲਿਖਦਾ ਸਵਾਲ ਆ ਇੰਨੀਆਂ ਕਿ ਮੇਰੀਆਂ ਬੇਨਤੀਆਂ ਮੈਂ ਮੈਸਰ ਖਾਨੇ ਦੀ ਗੱਲ ਕਰਨ ਆਇਆ ਵੀ 60 ਲੱਖ ਰੇਟ ਲਾਗੇ ਤਾਂ ਲੋਕਾਂ ਬਿੜਕਾਂ ਭਾਂਦੇ ਫਿਰਦੇ ਆ ਵੀ ਸਾਡੀ ਵੀ ਵਿੱਚ ਲੈ ਲੋ ਸਾਡੀ ਵੀ ਦਵਾ ਦਿਓ ਸਾਡੀ ਵੀ ਦਵਾ ਦਿਓ ਹੱਦ ਹੋ ਗਈ ਯਾਰ ਉਹ ਤੁਸੀਂ ਪੈਸੇ ਭਰ ਕੇ ਬੋਰੇ ਭਰ ਕੇ ਤੁਰੇ ਫਿਰਦੇ ਆਂ ਗਾਂ ਚੱਕ ਕੇ ਜਾਓਗੇ ਜ਼ਮੀਨ ਨਹੀਂ ਮਿਲਣੀ 26000 ਕਿੱਲਾ ਹਾਈਵੇ ਚ ਰੁਗ ਗਿਆ 26000 ਕਿੱਲਾ ਨਵੀਂ ਰੇਲ ਦੀ ਲੀ ਜਿਹੜੀ ਕੱਢ ਰਹੇ ਆ ਕਿੰਨੇ ਜ਼ਿਲ੍ਹੇ ਦੇ ਕਿੰਨੇ ਪਿੰਡਾਂ ਵਿੱਚ ਦੀ ਜਾ ਰਹੀ ਆ ਉਹ ਕਿੰਨੀਆਂ ਜ਼ਮੀਨਾਂ ਹੋਰ ਰੋਕ ਰਹੀਆਂ ਨੇ ਰੇਲਵੇ ਦੀਆਂ ਚ ਕਿੰਨੀਆਂ ਸੜਕਾਂ ਰੋਕੀਆਂ ਕਿੰਨੀਆਂ ਜ਼ਮੀਨਾਂ ਕਲੋਨੀਆਂ ਕੱਟੀਆਂ ਜਾ ਰਹੀਆਂ ਰੋ ਸੈਂਕੜੇ ਜ਼ਮੀਨਾਂ ਦੇ ਉੱਤੇ ਸੈਂਕੜੇ ਏਕੜ ਜ਼ਮੀਨਾਂ ਦੇ ਉੱਤੇ ਕਿੰਨੇ ਲੋਕ ਘਰ ਛੱਡ ਪਾ ਰਹੇ ਆ ਕੋਰਾ ਪਿੰਡਾਂ 'ਚ ਉੱਠ ਕੇ ਖੇਤਾਂ ਜਾ ਰਹੇ ਆ ਜ਼ਮੀਨ ਦਿਨੋਂ ਘਰ ਦੀ ਜਾਂਦੀ ਆ ਕੰਕਰੀਟ ਦੇ ਜੰਗਲ ਬਣਦੇ ਜਾਂਦੇ ਆ ਵੱਡੀਆਂ-ਵੱਡੀਆਂ ਇਮਾਰਤਾਂ ਜ਼ਮੀਨਾਂ ਘੇਰ ਰੰਗਾ ਜ਼ਮੀਨ ਘਰਦੀ ਜਾਂਦੀ ਆ ਨਾ ਵੇਚੋ ਸੰਭਲੋ ਲੈ ਕੇ ਲੈ ਲੋ ਮੈਨੂੰ ਨੀਵੇਂ ਥਾਂ ਬਹਾ ਦਿਓ ਮੇਰਾ ਜੈ ਸ਼ਤਰਾ ਦਾ ਹਾਰ ਪਾ ਦੋ ਗੱਲ ਚ ਵੀ ਲਖਿਆ ਤੂੰ ਗਲਤ ਕਹਿੰਦਾ ਸੀਗਾ 28 ਤੱਕ ਖੜਜੋ ਜੇ ਨਾ ਛੋੜਿਆ ਆਗੇ ਪੈਰੀਂ ਡੱਗੇ ਵੀ ਜਿਹੜੀ ਮਰਜ਼ੀ ਕੀਮਤ ਲੈ ਲੋ ਤੇ ਗੱਲ ਮੈਂ ਕਹਿੰਦਾ ਵੀ ਜਿਹੜੀ ਦੁਨੀਆ ਕੋਲੇ ਜਿਹੜੇ ਲੋਕਾਂ ਕੋਲੇ ਆਪਣੀ ਜ਼ਮੀਨ ਤੇ ਆਪਣਾ ਪਾਣੀ ਹੋਊਗਾ ਉਹ ਕੌਮ ਨੇ ਦੁਨੀਆ ਤੇ ਰਾਜ ਕਰਨਾ ਤੁਸੀਂ ਰਾਜ ਨਾ ਕੀਤਾ ਮੈਥੋਂ ਮੇਰਾ ਗੱਲ ਬੰਦ ਦੋ ਚਾਹੇ ਯਾਰ ਆਕੇ ਵੀ ਤੂੰ ਗਲਤ ਕਹਿੰਦਾ ਸੀ ਸ ਤਾਂ ਇੰਨੀ ਮੇਰੀ ਬੇਨਤੀ ਮੰਨ ਲਓ ਮੇਰਾ ਵੀਰ ਕਿਸੇ ਵੀ ਕੀਮਤ ਤੇ ਜ਼ਮੀਨਾਂ ਨਾ ਵੇਚੋ ਤੇ ਬਿਆਂ ਦਾ ਮੈਸਰ ਖਾਨ ਨੇ ਟਿੱਬਿਆਂ ਦਾ ਰੇਟ ਲਾਉਂਦਾ 60 ਲੱਖ ਰੁਪਈਆ ਕੰਪਨੀ ਵਾਲਿਆਂ ਨੇ ਆ ਕੇ 60 ਕਰੋੜ ਵੀ ਦੇਣਗੇ ਨਾ ਵੇਚੋ ਅਗਲੀ ਪੀਲ ਕਰਦਾ ਮੈਂ ਦਲਾਲਾਂ ਨੂੰ ਤੇਰੇ ਲੋਕਾਂ ਨੂੰ ਭਲੀ ਵਾਂਗੂ ਬੰਨ੍ਹ ਕੇ ਦਲਾਲ ਤੁਰੇ ਫਿਰਦੇ ਨਾ ਦਲਾਲੋਂ ਸਾਨੂੰ ਹੀ ਬੇਨਤੀ ਆ ਇਹ ਕੰਮ ਨਾ ਕਰੋ ਨਾ ਕਰੋ ਲੋਕਾਂ ਨੂੰ ਸਮਝਾਓ ਵੀ ਨਾ ਵੇ ਜਮੀਨ ਨਾ ਵੇਚ ਤੁਸੀਂ ਆਪ ਦੇ ਚੰਦ ਛਿਦਣਾ ਦੀ ਖਾਤਰ ਆਪ ਦੇ ਲਾਲਚ ਖਾਤਰ ਲੋਕਾਂ ਨੂੰ ਗਵਰਾਹ ਕਰਦੇ ਆ ਹੁਣ ਜਿਵੇਂ ਮੈਨੂੰ ਪੰਨ 10 ਸੁਣਾਉਂਦਾ ਸੀਗਾ ਗੱਲ ਆ ਝੋਟੀਆਂ ਵਾਲਾ ਮੇਰਾ ਮਿੱਤਰ ਆ ਕਹਿੰਦਾ ਸਾਡੇ ਪਿੰਡ ਕਿਸੇ ਬੰਦੇ ਨੇ ਰਾਏ ਦੇਤੀ ਕਿਸੇ ਬੰਦੇ ਨੂੰ 72 ਬੰਦੇ ਸੀ ਵੀ ਐਂ ਕਰੋ 7-8 ਕਿੱਲੇ ਜ਼ਮੀਨ ਹੈ ਵੇਚ ਕੇ ਸਾਰਾ ਪੈਸਾ ਬੈਂਕ 'ਚ ਧਰ ਦੇ ਤੂੰ ਤਾਂ ਵਿਆਜ ਹੀ ਨਹੀਂ ਮੁਕਦਾ ਤਿਆਰ ਹੋ ਗਿਆ ਬੱਟੂ ਉਹਦਾ ਸਹੁਰੇ ਆ ਗਏ ਉਹਦੇ ਨਾਲ ਗੱਲ ਕਰ ਕਹਿੰਦੇ ਜੇ ਜ਼ਮੀਨ ਵੇਚਣੀ ਹੈ ਅਸੀਂ ਕੁੜੀ ਨੂੰ ਜਾਣਦੇ ਆ ਆਪਦੀ ਫੇਰ ਹਟਿਆ ਕੱਡੇ ਮੂਰਖ ਲੋਕ ਆ ਸਾਡੇ ਉਹ ਰਿਸ਼ਤੇ ਜ਼ਮੀਨਾਂ ਨੂੰ ਹੁੰਦੇ ਨੇ ਅਗਲਾ ਇਹ ਨਹੀਂ ਦੇਣਾ ਆ ਕੇ ਵੀ ਤਰ੍ਹਾਂ ਨੌਕਰੀ ਜਿੱਡੀ ਮਰਜ਼ੀ ਦੇ ਹੋਵੇ ਬੰਦਾ ਜ ਲੱਖ ਰੁਪਏ ਤਨਖਾਹ ਲੈਂਦਾ ਹੋਵੇ ਚਾਹੇ ਜਿੰਨੇ ਮਰਜ਼ੀ ਪਲਾਟ ਪਾਏ ਹੁਣ ਸ਼ਹਿਰ ਦੇ ਵਿੱਚ ਅਗਲਾ ਪਤਾ ਜ਼ਮੀਨ ਪਹੁੰਚਦਾ ਮੁੰਡੇ ਨੂੰ ਪੈਲੀ ਕਿੰਨੀ ਆਉਂਦੀ ਹੈ ਪੈਲੀ ਦੀ ਕੀਮਤ ਬਹੁਤ ਆ ਬਾਈ ਬਹੁਤ ਕੀਮਤ ਹੈ ਧਰਤੀ ਦੀ ਯਾਰ ਇਹ ਧਰਤੀ ਮਿਲਦੀ ਨਹੀਂ ਉਹ ਪਾਗਾਂ ਵਾਲਿਓ ਨਸੀਬਾਂ ਵਾਲਿਓ ਕਰਮਾਂ ਵਾਲਿਓ ਪਤਾ ਨਹੀਂ ਕਿਹੜੇ ਯੁੱਗ ਵਿੱਚ ਤੁਸੀਂ ਕੋਈ ਪੁੰਨ ਕੀਤਾ ਇਹ ਧਰਤੀ ਦੇ ਪੈਦਾ ਹੋਇਆ ਇਹ ਧਰਤੀ ਨਾ ਵੇਚੋ ਨਾ ਵੇਚ ਕੇ ਭੱਜੋ ਬਾਹਰ ਲਿਓ ਆਜੋ ਮੜਿਆਓ ਸੋਨੂ ਵੀ ਬਾਜਾਂ ਮਾਰਦੇ ਆ ਸੋਡੇ ਨਾਂ ਸੋਡੇ ਉਹਨਾਂ ਦੇਸ਼ਾਂ ਦੇ ਵਿੱਚ ਨਾ ਪੱਲੇ ਜਵਾਕ ਰਹਿਣੇ ਆ ਨਾ ਪੱਲੇ ਪੈਸੇ ਰਹਿਣੇ ਆ ਨਾ ਸੋਡਾ ਇਤਿਹਾਸ ਨਾ ਬੋਲੀ ਨਾ ਧਰਮ ਕੱਖ ਨਹੀਂ ਬਚਣਾ ਖਤਮ ਹੋ ਜਾਓਗੇ ਮੁੜਿਆ ਮੇਰਾ ਵੀਰਾ ਹੱਥ ਬਣਾ ਲਓ ਰੱਬ ਦਾ ਵਾਸਤਾ ਬੇਨਤੀ ਆ ਤੁਹਾਡੇ ਅੱਗੇ ਮੈਂ ਸਾਹੀ ਫੇਰ ਕਹਿੰਦਾ ਸਾਡਾ ਕੋਈ ਲੋਭ ਲਾਲਚ ਨਹੀਂ ਇਹ ਕਿਉਂ ਪਿੱਟਦੇ ਕਰਦੇ ਆ ਯਾਰ ਦੁੱਖ ਲੱਗਦਾ ਯਾਰ ਜਦੋਂ ਐਂ ਲੱਗਦਾ ਪਤਾ ਵੀ ਆ ਇਹ ਇੱਥੇ 100 ਕਿੱਲਾ ਬੈ ਗਿਆ ਅੱਗੇ 500 ਕਿੱਲਾ ਬੈ ਗਿਆ ਫਰਾਨੀ ਕੰਪਨੀ ਲੈ ਲਿਆ ਅੱਗੇ ਫਰਾਨੇ ਬਾਣੀਆਂ ਨੇ ਆ ਕੇ ਲੈ ਲਿਆ ਫਰਾਨੇ ਉਹਨੇ ਲੈ ਲਿਆ ਉਹਨੂੰ ਦੁੱਖ ਲੱਗਦਾ ਇੱਥੇ ਵੀ ਯਾਰ ਕਦੇ ਫਸਲਾ ਲੈ ਰਹਾ ਹੁੰਦਿਆਂ ਅਸੀਂ ਸਰਮਾ ਕਣਕਾਂ ਛੋਲੇ ਮੱਕੀਆਂ ਬਾਜਰੇ ਉਹ ਇੱਥੇ ਕਲੋਨੀ ਬਣ ਗਈ ਉਹਨੂੰ ਦੁੱਖ ਲੱਗਦਾ ਬਾਈ ਉਹਨੂੰ ਦੁੱਖ ਲੱਗਦਾ ਓਏ ਹੱਕ ਤੂੰ ચીਰ ਕੇ ਲੰਘਦੀ ਆ ਗੱਲ ਇਹ ਸੀਨੇ ਨੂੰ ચીਰ ਕੇ ਲੰਘਦੀ ਆ ਗੱਲ ਜਦੋਂ ਸਾਡੀ ਜ਼ਮੀਨ ਦੇ ਉੱਤੇ ਕੰਕਰੀਟ ਦਾ ਜੰਗਲ ਬਣਾਇਆ ਜਾ ਰਿਹਾ ਆ ਸਾਡੀ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤਾ ਕਲਪਦਿਆਂ ਬਈ ਤਾ ਪਿਟਦਿਆਂ ਰੱਬ ਦਾ ਵਾਸਤਾ ਬਾਈ ਮਣਕੇ ਫਿਰ ਅਪੀਲ ਕਰਦਾ ਇਹ ਪੈਲੀ ਕਿਸੇ ਵੀ ਕੀਮਤ ਤੇ ਵੇਚੋ ਨਾ ਸਿਰਫ 4 ਸਾਲ ਮੇਰੇ ਅੱਖੇ ਲਾ ਕੇ ਖੜ ਜੋ ਫੱਡੇ ਛੱਤਰ ਪਾ ਕੇ ਸਾਡੇ ਬਾਪੂਆਂ ਨੇ ਭੁੱਖ ਤੇ ਘੱਟ ਕੇ ਬਲਦਾਂ ਦੇ ਬੋਤਿਆਂ ਦੇ ਹਲ ਬਾਹ ਕੇ ਯਾਰੇ ਜਾਇਦਾਦਾਂ ਜੋੜੀਆਂ ਸੀ ਨਾ ਵੇਚੋ ਮੇਰਾ ਬਈ